ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਬਲਾਚੌਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਬਲਾਚੌਰ ਰੋਪੜ ਨੈਸ਼ਨਲ ਹਾਈਵੇ ਨੇੜੇ ਸਰਪੰਚ ਢਾਬੇ ਦੇ ਕੋਲ ਇੱਕ Swift ਕਾਰ ਦੇ ਨਾਲ ਇੱਕ TVS scooty ਦੀ ਟੱਕਰ ਹੋ ਜਾਂਦੀ ਹੈ ਤੇ ਸਕੂਟੀ ਸਵਾਰ ਔਰਤ ਦੀ ਜਿਹੜੀ ਮੌਤ ਹੋ ਜਾਣ ਦੀ ਗੱਲ ਸਾਹਮਣੇ ਆਈ ਹੈ। ਦੱਸਦੀ ਹੈ ਕਿ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ Swift ਕਾਰ ਜੋ ਕਿ ਜਲੰਧਰ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ, ਅਚਾਨਕ ਕਾਰ ਬੇਕਾਬੂ ਹੁੰਦੀ ਡਿਵਾਈਡਰ ਨਾਲ ਟਕਰਾਉਂਦੀ ਹੋਈ ਦੂਜੇ ਪਾਸੇ ਸੜਕ ਵੱਲ ਜਾ ਪਹੁੰਚੀ ਅਤੇ ਕਾਰ ਨੇ ਸਕੂਟੀ ਜਿਹੜੀ ਕਿ ਰੋਪੜ ਤੋਂ ਬਲਾਚੌਰ ਸਾਈਡ ਨੂੰ ਜਾ ਰਹੀ ਸੀ ਉਸ ਨੂੰ ਟੱਕਰ ਮਾਰ ਦਿੱਤੀ। ਇਸ ਟੱਕਰ ਵਿੱਚ ਸਕੂਟੀ ਸਵਾਰ ਪਿੰਡ ਘਮੌਰ ਦੀ ਲక్ష్ਮੀ ਦੇਵੀ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦਾ ਪਤੀ ਬਾਬੂ ਰਾਮ ਜੋ ਕਿ ਸਕੂਟੀ ਚਲਾ ਰਿਹਾ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਕਾਰ ਚਾਲਕ ਦੇ ਵੀ ਕਾਫੀ ਸੱਟਾਂ ਲੱਗੀਆਂ। ਤਾਂ ਸਿਚੁਏਸ਼ਨ ਤੁਸੀਂ ਦੇਖ ਸਕਦੇ ਹੋ ਕਿ ਬੜੀ ਹੀ ਗੰਭੀਰ ਸਥਿਤੀ ਬਣ ਜਾਂਦੀ ਹੈ ਕਿ ਕਾਰ ਬੇਕਾਬੂ ਹੋ ਕੇ ਡਿਵਾਈਡਰ ਟੱਪਦੀ ਹੋਈ ਦੂਜੇ ਪਾਸੇ ਚਲੇ ਜਾਂਦੀ ਹੈ ਔਰ ਸਕੂਟੀ 'ਚ ਵੱਜਦੀ ਹੈ। ਪਰ ਜੇ ਮੋਹਰਿਓਂ ਕੋਈ ਹੋਰ ਗੱਡੀ ਤੇਜ਼ ਰਫ਼ਤਾਰ 'ਚ ਹੁੰਦੀ ਤਾਂ ਹਾਦਸਾ ਹੋਰ ਵੀ ਬਹੁਤ ਵੱਡਾ ਹੋ ਸਕਦਾ ਸੀ। ਲੇਕਿਨ ਇਸ ਤੋਂ ਵੱਡਾ ਵੀ ਕੀ ਹੋਵੇਗਾ ਕਿ ਇੱਕ ਔਰਤ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ। ਇਨਸਾਨ ਘਰੋਂ ਸੋਚ ਕੇ ਤਾਂ ਇਹ ਚੱਲਦਾ ਹੈ ਕਿ ਚਲੋ ਆਪਣੀ ਮੰਜ਼ਿਲ ਵੱਲ ਜਾਣਾ ਹੈ ਜਾਂ ਆਪਣਾ ਕੰਮ ਕਰ ਕਰਕੇ ਘਰ ਵਾਪਸ ਪਰਤ ਆਵਾਂਗੇ, ਪਰ ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਕਿ ਹੋਣੀ ਰਸਤੇ ਵਿੱਚ ਉਸ ਦੀ ਉਡੀਕ ਕਰ ਰਹੀ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਇਹ ਬਲਾਚੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਘਮੌਰ ਦੀ ਲੇਡੀ ਦੀ ਜਿਹੜੀ ਹਾਦਸੇ ਕਰਕੇ ਮੌਤ ਹੋ ਗਈ ਹੈ ਤੇ ਉਸ ਦਾ ਹਸਬੈਂਡ ਜਿਹੜਾ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ ਸਰ, ਇੱਕ accident ਹੋਇਆ ਜੀ, ਇਹ ਕਾਹਦਾ ਕਾਹਦਾ ਹੋਇਆ, ਇਹਦੇ ਬਾਰੇ ਦੱਸਿਓ ਜੀ।
ਇੱਕ Swift ਗੱਡੀ ਹੈ ਜੀ ਤੇ ਇੱਕ TVS ਹੈ ਦੀ ਸਕੂਟਰੀ ਹੈ।
ਇਹ ਜਿਹੜੀ ਕਾਰ ਹੈ ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ ਸਕੂਟਰੀ ਹੈ ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੇ ਸੀ ਬਲਾਚੌਰ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਹੁਣ ਇਹ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਸਕੂਟਰੀ ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ ਜੀ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ, ਉਹਨਾਂ ਨੂੰ ਸੂਚਿਤ ਕਰ ਦਿੱਤਾ।
ਠੀਕ ਹੈ ਜੀ, ਓਕੇ। ਹਾਂਜੀ ਸਰ, ਇੱਕ accident ਹੋਇਆ ਜੀ, ਇਹ ਕਾਹਦਾ ਕਾਹਦਾ ਹੋਇਆ, ਇਹਦੇ ਬਾਰੇ ਦੱਸਿਓ ਜੀ।
ਇੱਕ Swift ਗੱਡੀ ਹੈ ਜੀ ਤੇ ਇੱਕ TVS ਹੈ ਦੀ ਸਕੂਟਰੀ ਹੈ।
ਇਹ ਜਿਹੜੀ ਕਾਰ ਹੈ ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ ਸਕੂਟਰੀ ਹੈ ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੇ ਸੀ ਬਲਾਚੌਰ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਹੁਣ ਇਹ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਸਕੂਟਰੀ ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ ਜੀ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੂੰ ਸੂਚਿਤ ਕਰ ਦਿੱਤਾ।
ਓਕੇ। ਹਾਂਜੀ ਸਰ, ਇੱਕ accident ਹੋਇਆ ਜੀ, ਇਹ ਕਾਹਦਾ ਕਾਹਦਾ ਹੋਇਆ, ਇਹਦੇ ਬਾਰੇ ਦੱਸਿਓ ਜੀ।
ਇੱਕ Swift ਗੱਡੀ ਹੈ ਜੀ ਤੇ ਇੱਕ TVS ਦੀ ਸਕੂਟਰੀ ਹੈ।
ਇਹ ਜਿਹੜੀ ਕਾਰ ਹੈ ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ ਸਕੂਟਰੀ ਹੈ ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੇ ਸੀ ਬਲਾਚੌਰ ਵੱਲ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਹੁਣ ਇਹ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਸਕੂਟਰੀ ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ ਜੀ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੂੰ ਸੂਚਿਤ ਕਰ ਦਿੱਤਾ।
ਓਕੇ।